तनासरी महल्लाती जा सदा तन ਜੀਅ ਜੰਤ ਜਿਨਹ ਪ੍ਰਤ ਪਾਲੇ ਸਦਾ ਧਨ ਅੰਤਰ ਨਾਮ ਸੰਭਾਲੇ ਜੀਅ ਜੰਤ ਜਿਨਹ ਪ੍ਰਤ ਪਾਲੇ ਮੁਕਤ ਪਦਾਰਥ ਤਿੰਨ ਕਉ ਪਾਏ ਹਰ ਕੈ ਨਾਮ ਰਖੀ ਲਿਵ ਲਾਈ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਧਿਆਵੈ ਰਹਾਉ ਇਹੋ ਹਰ ਰੰਗ ਗੂੜਾ ਧਨ ਪਿਰ ਹੋਇ ਸਾਤ ਸੀ ਗਾਰ ਰਾਵੈ ਪ੍ਰਭ ਸੋਇ ਹਉਮੈ ਵਿੱਚ ਪ੍ਰਭ ਕੋਈ ਨ ਪਾਏ ਬੂਲਹੁ ਭੁੱਲਾ ਜਨਮ ਗਵਾਏ ਗੁਰ ਤੇ ਸਾਤ ਸਹਿਜ ਸੁਖ ਬਾਣੀ seva sachi naam samaani sabad mila preetam sada tihai saach naam vadai paaye ਆਪੇ ਕਰਤਾ ਜੁਗ-ਜੁਗ ਸੋਈ ਨਦਰ ਕਰੇ ਮੇਲਾਵਾ ਹੋਈ ਗੁਰਬਾਣੀ ਤੇ ਹਰ ਮੰਨ ਵਸਾਏ ਨਾਨਕ ਸਾਚ ਰੱਤੇ ਰਾਬ ਆਪ ਮਿਲਾਇ ਆਪੇ ਕਰਤਾ ਜੁਗ ਜੁਗ ਸੋਈ ਨਦਰ ਕਰੇ ਮੇਲਾਵਾ ਹੋਈ ਗੁਰ ਬਾਣੀ ਤੇ ਹਰ ਮਨ ਵਸਾਏ ਨਾਨਕ ਸਾਚ ਰੱਤੇ ਪ੍ਰਭ ਆਪ ਮਿਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ